Yeah. ਜਦੋਂ ਕਿਉਂ ਬਣ ਰੱਬ ਨਾ ਕਰੇ ਇਹ ਪਾਣੀ ਦੇ ਵਿੱਚ ਕੁਝ ਮਿਲਾ ਕੇ ਤੁਹਾਡੇ ਬੱਚੇ ਨੂੰ ਬੁਲਾਣ ਦੀ ਫੇਰ ਕੁਛ ਐ ਨਹੀਂ ਕਹਿੰਦੀ ਮੈਡਮ ਨੇ ਭੇਜਿਆ ਮੈਨੂੰ ਅੰਦਰੋਂ ਕਹਿੰਦੀ ਆਉਂਦੇ ਰੂਟੀਆਂ ਮੇਰੀਆਂ ਕਿਸੇ ਨੇ ਵਿਸ਼ਵਾਸ ਨਾ ਕਰੋ ਵੀਰੇ ਹੱਥ ਦੇ ਟਾਈਮ ਤੇ ਹੁਣ ਨਾ ਤਾਂ ਡਰੈੱਸ ਪਾਈ ਹੋਈ ਹੈ ਇਹਨਾਂ ਦੇ ਕਿਸੇ ਨੇ ਪਰ ਪੁੱਤਰੀ ਦਾ ਸਾਥ ਦੋ ਜਵਾਗ ਮੈਡਮ ਦੇ ਨਾਮ ਆ ਕੇ ਆਉਂਦਾ ਤਾਂ ਮਰਨ ਨੂੰ ਨਹੀਂ ਬਣਾਦੀ ਕੰਪਲੀਟ ਕਰੋ ਕੰਪਲੀਟ ਕਰੋ ਬੁਲਾ ਲੇ ਬੁਲਾ ਲੇ ਸਾਰੇ ਬੁਲਾ ਲੇ ਮੈਡਮ ਇਹਨੂੰ ਜਾਣਨਾ ਦੋ ਦਾਗ ਲਿਆ ਉਹ ਨਾਲ ਕਾਹਨ ਮਸਾਲਾ ਕਰਦਾ ਨੂੰ ਬਾਹਰ ਸਾਡੇ ਜਵਾਬ ਨੂੰ ਕਹਿੰਦੀ ਮੇਰੇ ਵਿੱਚੋਂ ਦਰਸਬਤ ਤੁਹਾਡਾ ਆਪਣਾ ਨਾਮ ਦੱਸੋ ਉਸ ਤੋਂ ਬਾਅਦ ਜੇ ਅੱਜ ਅਜਿਹਾ ਕੋਈ ਵਾਕਿਆ ਹੋਇਆ ਬੱਚੇ ਨੂੰ ਚੁੱਕੂਗਾ ਮੈਂ ਸਰ ਡਾਕਟਰ ਵਿਨੋਦ ਕੁਮਾਰ ਸੀਨੀਅਰ ਮੈਡੀਕਲ ਅਫਸਰ ਮੇਰੀ ਜੁਆਇਨਿੰਗ ਇੱਥੇ ਟ੍ਰਾਂਸਫਰ ਹੋਈ ਸੀ ਪਹਾਣੀਗੜ ਤੋਂ ਮੈਂ ਬਈ ਤੇਕ ਨੂੰ ਜੁਆਇਨ ਕੀਤਾ ਅੱਜ 2:30 ਵਜੇ ਦੀ ਗੱਲ ਹੈ ਇੱਥੇ ਕੋਈ ਅਨਨੋਨ ਲੇਡੀ ਲੋਕਾਂ ਦੇ ਬੱਚਿਆਂ ਨੂੰ ਚੱਕ ਰਹੀ ਸੀ ਕਿਸੇ ਦੇ ਪੈਸਿਆਂ ਨੂੰ ਦੇਖ ਰਹੀ ਸੀ ਕਿਸੇ ਦੇ ਪਰਸਮੱਥ ਪਾ ਰਹੀ ਸੀ ਉਹ ਕਹਿੰਦੀ ਮੈਂ ਇੱਥੇ ਹੀ EMPLOYEE ਆ ਇੱਥੇ ਐਮਰਜੈਂਸੀ ਵੀ ਝੂਠ ਬੋਲ ਰਹੀ ਸੀ ਸਾਡੇ ਸਟਾਫ ਨੇ ਡਾਕਟਰ ਸਾਹਿਬ ਨੇ ਡਾਕਟਰ ਰੇਖੀ ਦੀ ਡਿਊਟੀ ਚੱਲ ਰਹੀ ਸੀ ਉਹਨਾਂ ਨੇ ਗੌਰ ਕੀਤੀ ਲੋਕਾਂ ਨੇ ਧਿਆਨ ਲਾਇਆ ਮੁਸਤੈਦੀ ਦਿਖਾਈ ਉਹਨੂੰ ਫੜ ਲਿਆ ਫੜ ਕੇ ਉਹਨੂੰ ਆਪਾਂ ਪੁਲਿਸ ਚੌਕੀ ਬਣੀ ਹੋਈ ਹੈ ਥਾਣੇ ਇੱਥੇ ਉਹਨਾਂ ਨੂੰ ਫੋਨ ਕਰਤਾ ਰੁਕਾ ਵੀ ਭੇਜਤਾ ਉਹ ਲੇਡੀ ਨੂੰ ਚ ਲੈ ਗਏ ਨੇ ਫੜ ਕੇ ਇੱਥੇ ਕੋਈ ਲੇਡੀ ਡਾਕਟਰ ਦੀ ਡਿਊਟੀ ਵੀ ਹੁੰਦੀ ਹੈ ਇੱਥੇ ਹਾਂਜੀ ਹਾਂਜੀ 2:00 ਘੰਟੇ ਡਿਊਟੀ ਹੁੰਦੀ ਹੈ ਜੀ ਡਾਕਟਰ ਹਰਪੀ ਤੇ ਰੇਖੀ ਨੇ ਇਹ ਡਿਊਟੀ ਤੇ ਸੀ ਜਦੋਂ ਨੇ ਧਿਆਨ ਚਾਹਿਆ ਇਹਨਾਂ ਨੇ ਮੈਨੂੰ ਦੱਸਿਆ ਫਿਰ ਮੈਂ ਰੁਕਾ ਭਜਵਾ ਕੇ ਇਹਨਾਂ ਨੂੰ ਪੁਲਿਸ ਨੂੰ ਬੁਲਾਇਆ ਸੀ ਅਸੀਂ ਕੀ ਵਾਰ ਇੱ ਉਹਨੂੰ ਕਿਹੜਾ ਲੱਭਾਈ ਜੀ ਅੱਤੇ ਉਹ ਤਾਰੀਆਂ ਕਿੰਨੀ ਦੇਰ ਵਾਸਤੇ ਜਿਵੇਂ ਅੱਜ ਸੰਡੇ ਐ ਕਿੰਨੀ ਦੇਰ ਵਾਸਤੇ ਕਾਰਜਾਂਗੇ ਕਿੰਨੀ ਮਿਲਦੀਆਂ ਇਹਨਾਂ ਨੂੰ ਜਿਵੇਂ ਲੰਚ ਕਰਨ ਜਾਣਾ ਹੁੰਦਾ ਜੀ ਆਨ ਕਾਲ ਡਿਊਟੀ ਹੁੰਦੀ ਐ ਸੰਡੇ ਨੂੰ ਜਿਵੇਂ ਨਾ ਰਾਉਂਡ ਦਾ ਕਲੌਕ ਤਾਂ ਸਾਡੇ ਕੋਲ ਰਗਾਨੀ ਕਲ ਤੋਂ ਚਾਰ ਹੀ ਨੇ ਰਾਉਂਡ ਦਾ ਕਲੌਕ ਤਾਂ ਬੈਠ ਨਹੀਂ ਸਕਦਾ ਜਦੋਂ ਲੋਡ ਹੁੰਦੀ ਐ ਉਸੇ ਵੇਲੇ ਆ ਜਾਂਦੇ ਨੇ ਆਨ ਕਾਲ ਡਿਊਟੀ ਹੁੰਦੀ ਐ ਇਹਨਾਂ ਦੀ ਮੋਸਤੀ ਲੇਬਰ ਰੂਮ ਚ ਇਹਨਾਂ ਦੀ ਆਨ ਕਾਲ ਚੱਲਦੀ ਐ ਉਹਨਾਂ ਉੱਪਰ ਕੀ ਕਾਰਵਾਈ ਹੋਏਗੀ ਪੁਲਿਸ ਨੂੰ ਫੜਾਤਾ ਜੀ ਅਸੀਂ ਉਹਨੂੰ ਲੇਡੀ ਨੂੰ ਰੁਕਾ ਭੇਜਤਾ ਬਾਕੀ ਜੋ ਪੁਲਿਸ ਕਾਰਵਾਈ ਕਰੂਗੀ ਜਾਂ ਸਾਡੇ ਤੋਂ ਕੋ ਹੋ ਨਹੀਂ ਕੋਈ ਇੱਥੇ ਕੁਝ ਤੋਂ ਸਟਾਫ ਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਹੈ ਜਿੱਥੇ ਉਹ ਦੱਸਦਾ ਡਿਟੇਲ ਵੀ ਦੱਸਣਗੇ ਤੁਹਾਨੂੰ ਇਸ ਕੇਸ ਬਾਰੇ ਤੇ ਆਪਣੀ ਡਿਮਾਂਡ ਦੀ ਜਾਂ ਕੋਈ ਇਹਦੀ ਕਮੀਆਂ ਵੀ ਦੱਸਣਗੇ ਇਹ ਕੀ ਵਾਕਿਆ ਹੋਇਆ ਅੱਜ ਬੱਚੇ ਨੂੰ ਅਕਚੁਅਲੀ ਅੱਜ ਮੈਂ ਔਨ ਕਾਲ ਸੀਗੀ ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਇੱਕ ਕੋਈ ਅਨਨੋਨ ਮਹਿਲਾ ਹੈ ਅਗਿਆਤ ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰ ਆ ਇਮਰਜੈਂਸੀ ਵਾਰਡ ਚ ਲੱਗੀ ਹੋਈਆਂ ਪਰ ਸਾਡੇ ਸਟਾਫ ਨੇ ਉਹਨੂੰ ਪਹਿਚਾਨ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ ਇਹ ਇਮਰਜੈਂਸੀ ਚ ਕੰਮ ਨਹੀਂ ਕਰਦੀ ਹੈ ਇਹ ਤੇ ਕੋਈ ਅਗਿਆਤ ਮਹਿਲਾ ਹੈ ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ ਚੱਕ ਕੇ ਗੋਦੀ ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ ਲੇਡੀਜ਼ ਨੇ ਉਹ ਲੇਡੀ ਸਟਾਫ ਸੀਗੀ ਸਾਰੀ ਤੇ ਫਿਰ ਮੈਂ ਐਸਐਮਓ ਸਾਹਿਬ ਨੂੰ ਇਨਫੋਰਮ ਕਰਤਾ ਨਾਲ ਦੇ ਨਾਲ ਸਰ ਆ ਗਏ ਸਰ ਨੇ ਪੁਲਿਸ ਨੂੰ ਇਨਫੋਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ ਐਕਚੁਅਲੀ ਕੋਈ ਛੋਟੀ ਗੱਲ ਨਹੀਂ ਜੀ ਉਹ ਹੋਰ ਕਿਸ ਤਰ੍ਹਾਂ ਕੋਈ ਸਿੱਤ ਨਹੀਂ ਹੈ ਗਈ ਹਾਂ ਐਕਚੁਅਲੀ ਸਾਡੇ ਕੋਲ ਸਿਵਲ ਹਸਪਤਾਲ ਦੇ ਪਰਿਸਰ ਦੇ ਅੰਦਰ ਹੀ ਚੌਕੀ ਬਣਾ ਦਿੱਤੀ ਗਈ ਹੈ ਜਿਸ ਦੇ ਕਰਕੇ ਸਾਨੂੰ ਹੁਣ ਬਹੁਤ ਸੁਵਿਧਾਵਾਂ ਹੋ ਗਈਆਂ ਬਹੁਤ ਅੱਛੀ ਫੈਸਿਲਿਟੀ ਹੋ ਗਈ ਕਿ ਕੋਈ ਵੀ ਇਹੋ ਜਿਹਾ ਵਾਕਿਆ ਹੁੰਦਾ ਹੈ ਤੇ ਨਾਲ ਦੇ ਨਾਲ ਪੁਲਿਸ ਆ ਜਾਂਦੀ ਹੈ ਤੇ ਲੋਕਾਂ ਦੀ ਹੈਲਪ ਲਈ ਆ ਕੇ ਔਰ ਯੂ ਜਿਵੇਂ ਅੱਜ ਹੀ ਇਨਸੀਡੈਂਟ ਹੋਇਆ ਤੇ ਕੋਈ ਇਹਦੇ ਕਰਕੇ ਦੇਖੋ ਕਿਸੇ ਨਾਲ ਵੀ ਕੁਝ ਵਾਪਰ ਸਕਦਾ ਸੀਗਾ ਜਿਵੇਂ ਕਿਸੇ ਦਾ ਬੱਚਾ ਚੱਕ ਕੇ ਲੈ ਜਾਂਦੀ ਲੋਕਾਂ ਦੇ ਪਰਸ ਪੁਰਸ ਚੱਕ ਕੇ ਲੈ ਜਾਂਦੀ ਮੋਬਾਈਲ ਚੱਕ ਕੇ ਲੈ ਜਾਂਦੀ ਤੇ ਉਹ ਇਹੋ ਜਿਹਾ ਕੋਈ ਵੀ ਚੀਜ਼ ਨਾ ਹੋਏ ਇਸ ਕਰਕੇ ਪੁਲਿਸ ਨੇ ਨਾਲ ਦੇ ਨਾਲ ਆਈ ਐਕਸ਼ਨ ਲਿਆ ਬਹੁਤ ਵਧੀਆ ਹੋ ਗਿਆ ਕੰਮ ਅਗਰ ਸਾਨੂੰ ਸਿਕਿਉਰਿਟੀ ਗਾਰਡ ਵੀ ਮਿਲ ਜਾਣ ਇੱਥੇ ਰਾਉਂਡ ਦਾ ਕਲਾਕ ਤੇ ਹੋਰ ਵੀ ਵਧੀਆ ਹੋ ਜਾਊਗਾ ਸਟਾਫ ਨਰਸਿਸ ਨੇ ਉਹਨਾਂ ਨੂੰ ਕੋਈ ਮਤਲਬ ਵਰਦੀ ਨਹੀਂ ਅਲਾਉ ਕੀਤੀ ਹੋਈ ਕਿ ਤੁਸੀਂ ਇੱਡੀ ਵਰਦੀ ਹਮੇਸ਼ਾ ਪਾ ਕੇ ਰੱਖਣੀ ਹੈ ਨਹੀਂ ਹੈਗੀ ਹੈ ਜੀ ਵਰਦੀ ਹੈਗੀ ਹੈ ਸਟਾਫ ਨਰਸਿਸ ਇਸ ਬਾਰੇ ਤੁਸੀਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹੋ ਤੇ ਉਹ ਵੀ ਡਿਊਟੀ ਤੁਹਾਡੇ ਕੋਲ ਨੇ ਗਾਇਵੀ ਵਾਰ ਜੀ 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 ਨਹੀਂ ਲੇਕਿਨ ਸਟਾਫ ਨਰਸਿਸ ਲਈ ਦੇਖੋ ਮੈਂ ਵੀ ਇੱਕ EMPLOYEE ਹਾਂ ਉਹ ਵੀ EMPLOYEE ਹੈ ਆਪਾਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ ਕਿਉਂਕਿ ਇਹ ਨਿਸ਼ਾਨੀ ਹੋ ਜਾਂਦੀ ਹੈ ਕਿ ਜੀ ਜੀ ਨੀ ਲੈਬ ਕੋਟ ਇਹਨੇ ਪਾਇਆ ਹੁੰਦਾ ਇਹਨਾਂ ਨੂੰ ਵਾਈਟ ਕੋਟ ਹਾਫ ਜੋ ਹਾਫ 슬ੀਵਸ ਦਾ ਉਹ ਹੈ ਪਾ ਕੇ ਰੱਖਦੇ ਉਸ ਟਾਈਮ ਤੇ ਪਾਇਆ ਹੋਇਆ ਸੀਗਾ ਸਟਾਫ ਕਰਦੇ ਕਿਸੇ ਦੇ ਕੋਈ ਹੈ ਨਹੀਂ ਇਹ ਕੋਲ ਵੀ ਨਹੀਂ ਹੈਗਾ ਇਸ ਬਾਰੇ ਕੁਝ ਕੋਈ ਦੱਸੋਗੇ ਇਹ ਹੁਣ ਵੀ ਨਹੀਂ ਹੈਗਾ ਕਿਸੇ ਮਤਲਬ ਕੋਈ ਕੋਟ ਪਾਇਆ ਹੋਇਆ ਜਾਂ ਕੋਈ ਅਪਡੇਟਸ ਕੋਈ ਇੱਕ ਵਾਰੀ ਆਪਾਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਇਸ ਬਾਰੇ ਮੇਰਾ ਨਾਮ ਰੋਹੀ ਤਾਂ ਸਰ ਕੀ ਵਾਕਿਆ ਹੋਇਆ ਸੀਗਾ ਸਰੇ ਗੱਲ ਇਦਾਂ ਦੀ ਸੀ ਕਣ ਛੱਤੀ ਔਰਤ ਆਈ ਜੀ ਔਰ ਇੱਕ ਦੇ ਬਾੜੇ ਇੱਕ ਤੇ ਬੈੱਡ ਤੇ ਜਾ ਕੇ ਇਹ ਬੱਚਾ ਦਾ ਕਿਸੇ ਨੂੰ ਪਾਣੀ ਪਿਆੰਦੀ ਸੀ ਕਿਸੇ ਨੂੰ ਕੁਛ ਕਰਦੀ ਸੀ ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ ਮੈਨੂੰ ਕਹਿੰਦੀ ਤੁਹਾਡੇ ਬੇਟਾ ਹੋਏ ਕਿ ਬੇਟੀ ਮੈਂ ਖਾਈ ਮੇਰੇ ਬੇਟਾ ਹੋਇਆ ਜੀ ਉਹ ਮੇਰੀ ਵਾਈਫ ਨੂੰ ਕਹਿੰਦੀ ਬੇਟਾ ਮੈਨੂੰ ਦੇ ਦੋ ਜੀ ਕੈਵਨ ਚ ਮੰਗਾਇਆ ਜੀ ਅੰਦਰ ਫਿਰ ਅਸੀਂ ਬੇਟਾ ਦਿੱਤਾ ਜੀ ਉਹਨਾਂ ਨੂੰ ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ ਕਹਿੰਦੇ ਅਸੀਂ ਪਹਿਲਾਂ ਔਰ ਬੈੱਡ ਤੇ ਜਾਇਆ ਜੀ ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈ ਜੀ ਇੱਕ ਵਾਰ ਫੇਰ ਕਰਾਂਗੇ ਜੀ ਅਸੀਂ ਫੇਰ ਅੱਕ ਕੇ ਕੈਵਨ ਚ ਲੈ ਕੇ ਜਾਵਾਂਗੇ ਇਹ ਬੱਚੇ ਨੂੰ ਫੇਰ ਸਾਨੂੰ ਕਹਿੰਦੀ ਜੀ ਮੇਰੇ ਨਾਲ ਮਖਾਈ ਤੁਹਾਡੀ ਡਿਊਟੀ ਕਿਤੇ ਜੀ ਕਹਿੰਦੀ ਮੈਂ ਤਲਵਿਹਾਨੇ ਤੋਂ ਆ ਜੀ ਕਦੇ ਕਹਿੰਦੀ ਸੀ ਜੰਮੂ ਤੋਂ ਆ ਜੀ ਮੈਂ ਜੀ ਤੇ ਮੈਨੂੰ ਕਹਿੰਦੀ ਜੀ ਮੈਂ ਖਾਈ ਤੁਸੀਂ ਤੁਹਾਡੀ ਪੋਸਟ ਕੀ ਹੈ ਜੀ ਕਹਿੰਦੀ ਮੈਂ ਨਰਸਾਂ ਹੀ ਇੱਥੇ ਜੀ ਕਦੇ ਕਹਿੰਦੀ ਮੈਂ ਡਾਕਟਰਾਂ ਜੀ ਕਦੇ ਕਹਿੰਦੀ ਮੈਨੂੰ ਨਰਸਾਂ ਜੀ ਮੈਂ ਠੀਕ ਹੈ ਇਹ ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਹੈ ਜੀ ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਉੱਥੇ ਓਨਲੀ ਦੋ ਦੋ ਨਰਸਾਂ ਹੀ ਡਿਊਟੀ ਹੈ ਜੀ ਉਹਨਾਂ ਨੂੰ ਕਹਿੰਦੀ ਮੈਨੂੰ ਮਖਾ ਮੈਨੂੰ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ ਫਿਰ ਸਾਡਾ ਬੱਚਾ ਨੇ ਫੇਰ ਆ ਕੇ ਚੱਕਿਆ ਜੀ ਫਿਰ ਦੂਜੀ ਵਾਰ ਚ ਗਈ ਜੀ ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛੇ ਹੀ ਜਾ ਕੇ ਜੀ ਮੇਰੀ ਬੇਟੀ ਫਿਰ ਇਹਨਾਂ ਦੀ ਬੇਟੀ ਨੇ ਸਾਨੂੰ ਪੁੱਛਿਆ ਇਹਨਾਂ ਦੀ ਬੇਟੀ ਲੈਵੇ ਗਈ ਜੀ ਉਹ ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਲੱਗੀ ਜੀ ਬੇਟੀ ਚੱਕ ਕੇ ਫਿਰ ਇਹਨਾਂ ਨੇ ਵੀਡੀਓ ਬਣਾਈ ਵੀਡੀਓ ਬਣਾ ਕੇ ਨਰਸਾਂ ਨੂੰ ਦਿਖਾਈ ਉਹ ਕਹਿੰਦੀ ਆ ਦੇਖੋ ਜੀ ਆਹ ਕੋਣ ਹੈ ਜੀ ਤੀਜਾ ਬੰਦਾ ਵੀ ਤੁਹਾਡੀ ਦੋ ਜਣੇ ਜੀ ਟੁੱਟੀ ਐ ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ ਸਾਡਾ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ ਫਿਰ ਅਸੀਂ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗਿਆ ਤੁਹਾਨੂੰ ਦੇਦ ਤੋਂ ਬੱਚੇ ਖੋਈ ਜੀ ਸਨ ਨੇ ਤੇਰਾ ਤੇਰਾ ਨਾਮ ਕੀ ਹੈ ਤੁਸੀਂ ਕਿਹੜੀ ਏਰੀਆ ਚ ਦਿੰਦੇ ਮੇਰਾ ਨਾਮ ਰੋਹਿਤ ਆ ਜੀ ਮੈਂ ਸਬਜ਼ੀ ਮੰਡੀ ਕੋਲ ਰਹਿਣਾ ਜੀ ਇੱਕ ਵਾਕਿਆਤ ਕੋਦ ਹੈ ਐਸਰ ਉਹਨੇ ਲਾਲੋ ਤੁਸੀਂ 3 ਕਵੇਜ ਦਾ ਜੀ 21 ਤਰੀਕਾ ਅੱਜ 25 ਤਰੀਕਾ ਸੋ 255 ਜੀ 255 2025 ਜੀ ਅੱਜ ਕੀ ਨਾਮ ਰੋਟੇ ਨਾਮ ਮੇਰਾ ਨਾਮ ਹਰਪਾਲ ਸਿੰਘ ਆ ਜੀ ਸਾਰਾ ਮੇਰਾ ਬੇਟੇ ਨੂੰ ਸਟੋਰੀ ਕਰਦਣ ਆਈ ਵੀ ਕੁੜੀ ਜੀ ਅਸੀਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ ਡਿਊਟੀ ਤੋਂ ਬਾਅਦ ਕਹਿੰਦੇ ਅਸੀਂ ਵੀ ਮੇਰੀ ਡਿਊਟੀ ਜੰਮੂ ਆ ਵੀ ਇਹਨਾਂ 4 ਘੰਟੇ ਵਾਸਤੇ ਆਉਣੀ ਆ ਵੀ ਸੰਡੇ ਨੂੰ ਅਸੀਂ ਨੇ ਫਿਰ ਪੁੱਛਿਆ ਵੀ ਉਹ 4 ਘੰਟੇ ਵਾਸਤੇ ਕੋਈ ਆਉਂਦੀ ਨਹੀਂ ਹੁੰਦਾ ਫਿਰ ਮੈਂ ਨਾਲ ਸਲਵੇ ਗਿਆ ਮਾ ਸਰ ਮੈਡਮ ਸੋਡੀ ਦੋ ਤੋਂ ਇਲਾਵਾ ਕਿਸੇ ਹੋਰ ਡਿਊਟੀ ਹੈਗੀ ਆ ਇਹ ਨਾਂਦੀ ਮਾ ਮੈਡਮ ਇੱਕ ਨਾ ਲੇਡੀ ਦੀ ਫਤਗੀ ਬਾਅਦ ਚ ਉਹ ਹਰ ਇੱਕ ਬੈਡ ਤੇ ਜਾ ਕੇ ਪੁੱਛਦੇ ਵੀ ਤੁਹਾਡੇ ਲਈ ਬੱਚਾ ਕੀ ਐ ਬਾ ਮੈਂ ਬਾਅਦ ਚ ਦੇਖਿਆ ਪੁੱਛਿਆ ਉਹਨਾਂ ਨੂੰ ਮੈਂ ਦੂਜੀ ਵਾਰ ਚ ਆ ਕੇ ਮੁੰਡੇ ਲਵੇ ਗੱਲ ਕਰੀ ਪਹਿਲਾਂ ਇਹਨਾਂ ਮੇਰਾ ਬੱਚਾ ਚੱਕੇ ਨਾ ਜੀ ਫਿਰ ਮੈਂ ਬੈਲਮ ਨੂੰ ਕਿਹਾ ਯਾਨੀ ਤੁਸੀਂ ਬਰਾਓ ਫਿਰ ਦੁਆ ਮਲਾਜ਼ਮ ਬੁਲਾਈ ਉਹਨਾਂ ਨੇ ਗੱਲਬਾਤ ਕਰੀ ਫਿਰ ਫਲਾਜ਼ਮਾ ਨੇ ਉਹਦੇ ਹੱਥ ਲਗਾਏ ਤੇ ਠੰਡ ਕਿੱਥੋਂ ਦੀ ਗੱਲ ਐ ਵਲੀ ਕਿਹੜੇ ਹਸਪਤਾਲ ਦੀ ਗੱਲ ਐ ਸਰੂਰ ਦੇ ਬਲਾ ਹਸਪਤਾਲ ਦੀ ਜੀ ਅੰਦਾਜ਼ ਕਲ ਮਾਮਲਾ ਆਇਆ ਸੀਗਾ ਨਿਗਾ ਦੇ ਵਿੱਚ ਕਿ ਉਹ ਇੱਕ ਔਰਤ ਬੱਚੇ ਲੈ ਕੇ ਜਾਂਦੀ ਫਿਰਦੀ ਉਹਦੇ ਬਾਰੇ ਕੀ ਕਹੋਗੇ ਤੇ ਕਾਲ ਸਾਨੂੰ ਹਸਪੀਟਲ ਦੇ ਵਿੱਚੋਂ ਫੋਨ ਵੀ ਆ ਗਿਆ ਸੀਗਾ ਤੇ ਜਿਹੜੀ ਔਰਤ ਹੈ ਬੱਚਾ ਵਾਰਡ ਦੇ ਵਿੱਚ ਚਲ ਕੇ ਸੀ ਉਥੋਂ ਹਰਪਾਲ ਸਿੰਘ ਹੈ ਵਾਸੀ ਤਰੰਜੀ ਖੇੜਾ ਤੇ ਉਹਨੂੰ ਚੈੱਕ ਅਪ ਕਰਨ ਦੇ ਬਹਾਨੇ ਨਾਲ ਉਹ ਬੱਚੀ ਨੂੰ ਉਹਨੇ ਉਠਾ ਲਿਆ ਸੀਗਾ ਬਾਅਦ ਜਦੋਂ ਨੇ ਪਤਾ ਕੀਤਾ ਸਟਾਫ ਤੋਂ ਇੱਕ ਲੇਡੀ ਜੀ ਕੌਣ ਹੈ ਉਹ ਕਨੇ ਵੀ ਸਾਡੇ ਨਾ ਸਟਾਫ ਮੈਂਬਰ ਹੈ ਨਾ ਇਹ ਹਸਪੀਟਲ ਦੀ ਕੋਈ ਕਰਮਚਾਰੀ ਤੁਹਾਨੂੰ ਸ਼ੱਕ ਹੋਇਆ ਉਹ ਦੂਜੀ ਵਾਰਡ ਚਲੀ ਗਈ ਸੀ ਉਸ ਸਮੇਂ ਦੂਸਰੀ ਵਾਰਡ ਦੇ ਜਦੋਂ ਗਿਆ ਉੱਥੇ ਉਹਨੇ ਇੱਕ ਬੱਚਾ ਹੋ ਚੁੱਕਿਆ ਸੀ ਉਸ ਨੇ ਫਿਰ ਜਦੋਂ ਸਵਾਲ ਕੀਤਾ ਤਾਂ ਕੋਈ ਤਸੱਲੀ ਬਖਸ਼ ਜਾਣ ਨਹੀਂ ਦਿੱਤੀ ਫਿਰ ਉਹ ਤੋਂ ਫੜ ਕੇ ਸਾਡੇ ਕੋਲ ਲਿਆਏ ਸੀਗੇ ਬੱਚੇ ਉਹਨਾਂ ਨੇ ਮੁੱਖ ਦੇ ਸਵਾਲ ਲੈ ਸੀਗੇ ਫਿਰ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀਗਾ ਜੋ ਬਖਸ਼ਰ ਮੁਕੱਦਮਾ ਕਿਹੜੀ ਕੀਏ ਧਾਰਾ ਲੱਗੀ ਹੈ ਕਿਹਦੇ ਦੇ ਉੱਪਰ ਮੁਕੱਦਮਾ ਲੱਗ ਰਿਹਾ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਜੀ ਮੁਕੱਦਮਾ ਨੰਬਰ 108 255 25 ਦਰਜ ਕੀਤਾ ਤੇ 137 2 ਬੀ ਐਨ ਐਸ ਤਹਿਤ ਇਹ ਵੀ ਅਰੈਸਟ ਪਾ ਲਈ ਅਸੀਂ ਤੇ ਅੱਜ ਰਿਮਾਨ ਲੈ ਕੇ ਅਗਲੀ ਕਸ਼ਿਸ਼ ਕਰਾਂਗੇ ਇਹਦੇ ਨਾਲ ਕੋਈ ਹੋਰ ਵੀ ਕੋਈ ਨੀ ਬੋਲੋ ਤੁਸੀਂਗਾ ਨਹੀਂ ਹਜੇ ਕੱਲ ਨੂੰ ਲੇਟ ਦਰਜ ਕੀਤਾ ਮੁਕੱਦਮਾ ਬਾਕੀ ਫਿਰ ਉੱਚ ਕੇ ਪੂਰਾ ਪ੍ਰੋਪਰ ਕਰਨੀ ਸਕੇ ਮੈਡੀਕਲ ਕਰਵਾਇਆ ਕਰ ਲੈਦਾ ਡਾਕਟਰ ਪਾਸੋਂ ਕੋਈ ਮੈਂਟਲੀ ਤੌਰ ਤੇ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਤੇ ਇਸ ਕਰਕੇ ਅ ਜਰਮਾਨਡ ਲੈ ਕੇ ਥਰੋਲੀ ਪੁੱਛਿਸ਼ ਕਰਾਂਗੇ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਉਹਦੋਂ ਹੀ ਕਾਰਵਾਈ ਵਿੱਚ ਲਿਆ ਦੇਵਾਂਗੇ ਇਹ ਗਰੋ ਵੀ ਹੋ ਸਕਦਾ ਜੀ ਇਹ ਇਸ ਹੁਣ ਇਹ ਰਿਮਾਂਡ ਲਾਵਾਂਗੇ ਰਿਮਾਂਡ ਤੋਂ ਹੱਥ ਕਲੀਅਰ ਕਰਾਂਗੇ ਜੋ ਵੀ ਹੋਇਆ ਇਹ ਰਿਮਾਂਡ ਦੌਰਾਨ ਪਤਾ ਲੱਗ ਜਾਣਾ ਹੈ ਇਹ ਦੇਖੋ ਕੋਈ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ ਕੋਈ ਇਹ ਦੇਖੋ ਕੋਈ ਕੋਈ ਹੋਰ ਕੋਈ ਕੀ ਇਹਦੇ ਮਤਲਬ ਆਪਸ ਵਿੱਚ ਕੋਈ ਹੋਰ ਕੋਈ ਨਹੀਂ ਜੀ ਕੋਈ ਐਦਾਂ ਦੀ ਕੋਈ ਚੀਜ਼